ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਕਹਾਣੀ ਚੰਗੀਆਂ ਗੱਲਾਂ ਸੁਣਾਉਂਦੇ ਹਾਂ। ਜ਼ਿੰਦਗੀ ਵਿੱਚ ਕਦੇ ਵੀ ਉਦਾਸ ਨਾ ਹੋਵੋ, ਹਮੇਸ਼ਾ ਖੁਸ਼ ਰਹੋ, ਕਿਉਂਕਿ ਪਰਮਾਤਮਾ ਸਾਡੇ ਲਈ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਅਤੇ ਜੇ ਤੁਹਾਨੂੰ ਲੱਗਦਾ ਹੈ ਕਿ ਕੁਝ ਮਾੜਾ ਹੈ ਤਾਂ ਯਾਦ ਰੱਖੋ, ਉਸ ਮਾੜੇ ਤੋਂ ਬਾਅਦ ਬਹੁਤ ਵੱਡਾ ਚੰਗਾ ਹੁੰਦਾ ਹੈ। ਕਿਸੇ ਨੇ ਸਿਆਣੇ ਬਜ਼ੁਰਗ ਨੂੰ ਪੁੱਛਿਆ, ਜ਼ਹਿਰ ਕੀ ਹੈ? ਬਜ਼ੁਰਗ ਨੇ ਬਹੁਤ ਵਧੀਆ ਜਵਾਬ ਦਿੱਤਾ, ਹਰ ਉਹ ਚੀਜ਼ ਜੋ ਜ਼ਿੰਦਗੀ ਵਿੱਚ ਜ਼ਰੂਰਤ ਤੋਂ ਜ਼ਿਆਦਾ ਹੁੰਦੀ ਹੈ, ਫਿਰ ਉਹ ਭਾਵੇਂ ਤਾਕਤ ਹੋਵੇ, ਧਨ ਹੋਵੇ, ਭੁੱਖ ਹੋਵੇ, ਲਾਲਚ ਹੋਵੇ, ਹੰਕਾਰ ਹੋਵੇ, ਪਿਆਰ ਹੋਵੇ ਜਾਂ ਈਰਖਾ, ਜ਼ਰੂਰਤ ਤੋਂ ਜ਼ਿਆਦਾ ਜ਼ਹਿਰ ਹੀ ਹੈ। ਜੇਕਰ ਤੁਸੀਂ ਕਿਸੇ ਨੂੰ ਦੁਖੀ ਕਰਦੇ ਹੋ ਤਾਂ ਸਮਝ ਲੈਣਾ ਕਿ ਸਭ ਕੁਝ ਤੁਹਾਨੂੰ ਵਿਆਜ ਸਮੇਤ ਵਾਪਸ ਮਿਲੇਗਾ। ਬਿਨਾਂ ਮਤਲਬ ਤੋਂ ਇੱਥੇ ਮਾਂ-ਪਿਓ ਤੋਂ ਇਲਾਵਾ ਤੁਹਾਡਾ ਕੋਈ ਦੋਸਤ ਨੇ ਸਾਥ ਨਹੀਂ ਦੇਣਾ। ਲੋਕ ਤਾਂ ਰੱਬ ਨੂੰ ਵੀ ਓਨਾ ਚਿਰ ਲੱਡੂਆਂ ਦਾ ਡੱਬਾ ਨਹੀਂ ਚਾੜ੍ਹਦੇ ਜਿੰਨਾ ਚਿਰ ਉਹਨਾਂ ਦੀ ਸੁੱਖਣਾ ਨਹੀਂ ਪੂਰੀ ਹੁੰਦੀ। ਕਦੇ ਮਾਤਾ-ਪਿਤਾ ਦੀ ਯਾਦ ਆਵੇ ਤਾਂ ਭੈਣ-ਭਰਾ ਮਿਲ ਕੇ ਬੈਠਿਆ ਕਰੋ। ਕਿਸੇ ਦੇ ਚਿਹਰੇ ਤੋਂ ਹੱਸਦੀ ਮਾਂ ਨਜ਼ਰ ਆਵੇਗੀ, ਕਿਸੇ ਦੀ ਗੱਲਬਾਤ ਵਿੱਚੋਂ ਪਿਤਾ ਦਾ ਸੁਭਾਅ ਨਜ਼ਰ ਆਵੇਗਾ। ਰਿਸ਼ਤੇ ਕਦੇ ਵੀ ਪੈਸਿਆਂ ਜਾਂ ਤੋਹਫ਼ਿਆਂ ਨਾਲ ਗੂੜ੍ਹੇ ਨਹੀਂ ਹੁੰਦੇ। ਰਿਸ਼ਤੇ ਹਮੇਸ਼ਾ ਪਿਆਰ ਤੇ ਇੱਜ਼ਤ ਦੇਣ ਨਾਲ ਗੂੜ੍ਹੇ ਹੁੰਦੇ ਹਨ, ਕਿਉਂਕਿ ਪਿਆਰ ਤੋਂ ਵੱਡੀ ਕੋਈ ਦੌਲਤ ਨਹੀਂ ਤੇ ਇੱਜ਼ਤ ਤੋਂ ਵੱਡਾ ਕੋਈ ਤੋਹਫ਼ਾ ਨਹੀਂ। ਜ਼ਿੰਦਗੀ ਦੀ ਭੱਜ ਦੌੜ ਵਿੱਚ ਅਸੀਂ ਇੰਨਾ ਭੁੱਲ ਜਾਂਦੇ ਹਾਂ ਕਿ ਮਨ ਨੂੰ ਸਕੂਨ ਵੀ ਚਾਹੀਦਾ ਹੈ। ਫਿਰ ਅਜਿਹਾ ਸਮਾਂ ਵੀ ਆਉਂਦਾ ਹੈ ਜਦੋਂ ਸਾਨੂੰ ਹਰ ਰੋਜ਼ ਕਿਸੇ ਚੀਜ਼ ਦੀ ਘਾਟ ਮਹਿਸੂਸ ਨਹੀਂ ਹੁੰਦੀ, ਬਸ ਸਾਨੂੰ ਤਲਾਸ਼ ਹੁੰਦੀ ਹੈ ਮਨ ਦੇ ਸਕੂਨ ਦੀ। ਖੁਦ ਨੂੰ ਮਹਿਸੂਸ ਹੁੰਦਾ ਹੈ ਕਿ ਬਸ ਅਸੀਂ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਭੱਜਦੇ ਰਹੇ, ਫਿਕਰਾਂ ਵਿੱਚ ਜ਼ਿੰਦਗੀ ਲੰਘਾ ਦਿੱਤੀ, ਪਰ ਕਦੀ ਸਕੂਨ ਨਾਲ ਜੀ ਕੇ ਨਹੀਂ ਦੇਖਿਆ। ਖੁਸ਼ੀਆਂ ਪਿੱਛੇ ਦੌੜਦੇ ਰਹੇ, ਪਰ ਜਦੋਂ ਖੁਸ਼ੀਆਂ ਸਾਡੇ ਬੂਹੇ ਆਈਆਂ ਤਾਂ ਸਾਨੂੰ ਉਹਨਾਂ ਨੂੰ ਮਾਣਨਾ ਨਹੀਂ ਆਇਆ। ਪਰ ਜਦੋਂ ਖੁਸ਼ੀ ਦੇ ਛੋਟੇ-ਛੋਟੇ ਮੌਕੇ ਲੱਭ ਜ਼ਿੰਦਗੀ ਵਿੱਚ ਰੰਗ ਭਰ ਜਿਉਣ ਦੀ ਜਾਂਚ ਆ ਗਈ, ਸਕੂਨ ਵਿੱਚ ਵੀ ਜ਼ਿੰਦਗੀ ਆਪਣੀ ਦਸਤਕ ਦੇ ਗਈ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।